ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਸੀਗਾ, ਉਹ ਹੈਂਡ ਵਰਕ ਦਾ ਆਪਣੇ ਕੋਲ ਰੈਡੀ ਹੋ ਕੇ ਆਇਆ, ਕਸਟਮਰ ਦਾ ਸੂਟ ਸੀ ਤੇ ਇਹ ਆਪਾਂ ਅੱਜ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਵੀ ਜਿਨ੍ਹਾਂ ਨੂੰ ਜੋ ਵੀ ਸੂਟ ਪਸੰਦ ਆਉਂਦਾ ਹੁੰਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਜਿਹੜਾ WhatsApp ਤੇ ਮੈਸੇਜ ਕਰ ਦਿਆ ਕਰੋ ਤੇ ਆਪਣਾ ਸੂਟ ਆ ਜਿਹੜਾ ਆਪਣੇ ਕੋਲੋਂ, ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਸੂਟ ਦਿਖਾਉਣਾ ਆਪਾਂ ਤੁਹਾਨੂੰ ਸ਼ੁਰੂ ਕਰਦੇ ਹਾਂ ਤੇ ਮੇਰੀ ਰਿਕੁਐਸਟ ਹੈ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਦੇਖੋ ਸੂਟ ਇਹ ਆਪਾਂ ਐਸਕੇ ਦੀ ਕਰੇਪ ਦੇ ਉੱਪਰ ਰੈਡੀ ਕੀਤਾ ਜੀ। ਦੇਖੋ, ਨੈਕ ਦਾ ਵਰਕ ਹੋ ਗਿਆ, ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਦੇਖੋ, ਪੂਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਦੇ ਡਾਟਸ ਬਣੇ ਹੋਏ ਨੇ। ਪੂਰਾ ਫੁੱਲ ਜਿਹੜਾ ਸੂਟ ਹੈਗਾ ਆਪਣੇ ਕੋਲ ਹੈਂਡ ਵਰਕ ਦਾ ਹੋਊਗਾ, ਫੁੱਲ ਹੈਂਡ ਵਰਕ ਦਾ ਹੋਇਆ ਵਿੱਚ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਇਹਦੇ ਉੱਪਰ ਕੰਮ ਹੋਇਆ ਹੈਗਾ। ਦੇਖੋ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਹੈਵੀ ਫਰੰਟ ਬਣਿਆ ਇਸ ਦਾ। ਦੇਖੋ, ਘੇਰਾ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਹੈਗਾ, ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੈਗਾ। ਤੇ ਇਸ ਦੇ ਜਿਹੜਾ ਸੇਮ ਸਾਈਡ ਦੇ ਉੱਪਰ ਆਪਾਂ ਬਾਹਾਂ ਦਾ ਵਰਕ ਕੀਤਾ। ਬਹੁਤ ਹੀ ਹੈਵੀ ਸੂਟ ਜਿਹੜਾ ਆਪਾਂ ਰੈਡੀ ਕੀਤਾ। ਦੇਖੋ, ਇਸ ਤਰ੍ਹਾਂ ਦਾ ਵਰਕ ਆ ਜਾਊਗਾ ਇਸ ਦੀ ਬਾਂਹ ਦੇ ਉੱਪਰ। ਬਹੁਤ ਹੀ ਪਿਆਰਾ ਵਰਕ ਹੋਇਆ ਹੈਗਾ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾਉਣੀ ਹੈ। ਦੇਖੋ, ਇਹ ਹੈਗਾ ਬਾਂਹ ਦਾ ਵਰਕ ਤੇ ਸੇਮ ਹੀ ਵਰਕ ਜਿਹੜਾ ਇਸ ਦੀ ਆਪਾਂ ਸਲਵਾਰ ਦੇ ਪੌਂਚਿਆਂ ਦੇ ਉੱਪਰ ਕੀਤਾ ਹੈ। ਦੇਖੋ, ਇਹ ਵਾਲਾ ਵਰਕ ਆ ਜਾਊਗਾ ਇਸ ਦੇ ਪੌਂਚਿਆਂ ਦੇ ਉੱਪਰ। ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਬਣਿਆ ਹੋਇਆ ਇਹ, ਬਹੁਤ ਜ਼ਿਆਦਾ ਕਲਰ ਕੰਟਰਾਸਟ ਇਹਦਾ ਪਿਆਰਾ ਗਾ ਤੇ ਇੰਨਾ ਕੁ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆਗਾ। ਇਹ ਆਪਣਾ ਕਿਸੇ ਦਾ ਦਾਜ ਵਰੀ ਦੇ ਵਿੱਚ ਲੈਣ ਲਈ ਬਹੁਤ ਹੀ ਪਿਆਰਾ ਸੂਟ ਸੀਗਾ, ਪਾਰਟੀ ਵੇਅਰ ਸੂਟ ਰੈਡੀ ਕੀਤਾ ਆਪਾਂ। ਤੇ ਇਸ ਦੇ ਨਾਲ ਆਪਾਂ ਕਮਲ ਚਨੂਨ ਦਾ ਸਿੰਪਲ ਦੁਪੱਟਾ ਰੱਖਿਆ। ਦੁਪੱਟੇ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਇਹਦੇ ਨਾਲ ਆਪਾਂ ਕਮਲ ਚਨੂਨ ਦਾ ਦੁਪੱਟਾ ਇਸ ਤਰ੍ਹਾਂ ਦੀ ਲੇਸ ਲਾ ਕੇ ਰੈਡੀ ਕੀਤਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਦੁਪੱਟਾ ਇਹਦੇ ਨਾਲ ਰੈਡੀ ਹੋਇਆ ਗਾ। ਤੇ ਇਹ ਆਪਣੇ ਕੋਲ ਸੇਮ ਆਪਾਂ ਤਿੰਨ ਸੂਟਾਂ ਦਾ ਆਰਡਰ ਸੀ ਆਪਣੀ ਭੈਣ ਦਾ ਕਿਸੇ ਦਾ, ਤੇ ਆਪਾਂ ਦੋ ਸੂਟ ਉਹਨਾਂ ਦੇ ਜਿਹੜੇ ਹੈਗੇ ਰੈਡੀ ਕਰਤੇ, ਤੀਸਰਾ ਸੂਟ ਆਪਣੇ ਕੋਲ ਬਣ ਰਿਹਾ। ਸੇਮ ਤਿੰਨੇ ਸੂਟ ਸੇਮ ਹੀ ਇਹਨਾਂ ਦਾ ਜਿਹੜਾ ਹੈਗਾ ਵਰਕ ਦਾ ਡਿਜ਼ਾਈਨ ਆ, ਸੇਮ ਹੀ ਕਲਰ ਆ। ਤਿੰਨ ਸੂਟ ਆਪਾਂ ਇੱਕੋ ਜਿਹੇ ਡਿਜ਼ਾਈਨ ਦੇ ਰੈਡੀ ਕੀਤੇ ਇਹਨਾਂ ਦੇ, ਦੋ ਸੂਟ ਬਣ ਗਏ। ਇਹ ਵੀ ਸੇਮ ਫਰੰਟ ਹੈ ਇਹਦਾ, ਹੈਵੀ ਘੇਰਾ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਪਿਆਰਾ ਇਹਦੇ ਉੱਪਰ ਵੀ ਵਰਕ ਹੋਇਆ। ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕਿੰਨਾ ਪਿਆਰਾ ਵਰਕ ਹੋਇਆ ਹੈਗਾ। ਫੁੱਲ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਹੈਂਡ ਵਰਕ ਦਾ, ਪੂਰਾ ਹੈਂਡ ਵਰਕ ਦਾ ਹੈਵੀ ਸੂਟ ਹੈ। ਤੁਸੀਂ ਵੀ ਇਸ ਤਰ੍ਹਾਂ ਦੇ sohne sohne suit ਬਣਵਾਉਣ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਸੂਟ ਦੀ ਲੁੱਕ ਤੁਸੀਂ ਪੂਰੀ ਫਰੰਟ ਦੇਖ ਸਕਦੇ ਹੋ। ਮੈਂ ਇੱਕ ਵਾਰ ਤੁਹਾਨੂੰ ਫੇਰ ਖੋਲ੍ਹ ਕੇ ਦਿਖਾ ਦਿੰਦੀ ਹਾਂ ਵੀ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਆ ਪੂਰੀ ਸ਼ਰਟ ਦੀ।
ਦੇਖੋ, ਇਸ ਤਰ੍ਹਾਂ ਦੇ ਬਾਹਾਂ ਦਾ ਵਰਕ ਆ ਜੂਗਾ ਇਹ ਵਾਲਾ, ਤੇ ਇਹ ਵਾਲਾ ਹੈਗਾ ਨੈਕ ਦਾ ਵਰਕ ਆ ਗਿਆ ਪੂਰਾ ਹੈਵੀ ਇਸ ਦਾ, ਇਸ ਤਰ੍ਹਾਂ ਦਾ। ਦੇਖੋ, ਘੇਰਾ ਬਣਿਆ ਹੋਇਆ ਹੈਗਾ। ਜੇ ਇਹ ਵਾਲਾ ਸੂਟ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਗਿਆ, ਤਾਂ ਤੁਹਾਨੂੰ ਆਪਣੇ ਕੋਲ ਕੋਈ ਹੋਰ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਪਲੀਜ਼ ਆਪਣੇ ਕੋਲੋਂ ਜਿਹੜਾ ਹੈਗਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੂਟ ਆ ਜਿਹੜਾ ਭੇਜ ਕੇ ਆਪਣਾ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਟੱਫ ਹੈ ਜਿਹੜਾ ਆਪਣੇ ਕੋਲੋਂ ਲੈ ਕੇ ਵੀ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਣੇ ਕੋਲੋਂ ਵੀ ਲੈ ਸਕਦੇ ਹੋ। ਜੇ ਵੀ ਤੁਹਾਨੂੰ ਵਰਕ ਪਸੰਦ ਹੁੰਦਾ ਹੈ, ਸੂਟ ਦਾ ਕਲਰ ਨਹੀਂ ਪਸੰਦ ਜਾਂ ਕਲਰ ਪਸੰਦ ਆ, ਵਰਕ ਨਹੀਂ ਪਸੰਦ, ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਤੇ sohne sohne suit ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਸਾਰੇ ਤਰ੍ਹਾਂ ਦਾ ਵਰਕ ਆਪਣੇ ਕੋਲ ਅਵੇਲੇਬਲ ਹੈ, hand work, aari work, machine work, needle work, ਜੋ ਵੀ ਤੁਹਾਨੂੰ ਵਰਕ ਪਸੰਦ ਆ ਤੁਸੀਂ ਆਪਣੇ ਕੋਲੋਂ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਆਪਣੇ ਕੋਲੋਂ ਸੂਟ ਆ ਜਿਹੜਾ ਲੈ ਸਕਦੇ ਹੋ। ਤੇ ਇਹ ਸੂਟ ਜੇ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈ। ਤੁਸੀਂ 20 ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਵਰਕ ਇਹ ਸੂਟ ਦਾ ਜਿਹੜਾ ਬਣਵਾ ਕੇ ਲੈ ਸਕਦੇ ਹੋ ਆਪਣੇ ਕੋਲੋਂ। ਜਿਨ੍ਹਾਂ ਨੂੰ ਭੈਣਾਂ ਨੂੰ ਕੋਈ ਫੰਕਸ਼ਨ ਆਗਾ, 20 ਦਿਨਾਂ ਦੇ ਵਿੱਚ ਤੁਸੀਂ ਆਪਣੇ ਕੋਲੋਂ ਇਹ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਥੋੜ੍ਹਾ ਇਹਦੇ ਲਈ ਤੁਹਾਨੂੰ ਟਾਈਮ ਚਾਹੀਦਾ, ਇਸ ਲਈ ਜਿੰਨਾ ਭੈਣਾਂ ਨੂੰ ਵੀ ਪਸੰਦ ਹੋਵੇ, ਪਲੀਜ਼ ਜਿਹੜਾ ਸੂਟ ਦਾ ਆਰਡਰ ਹੈ ਪਲੀਜ਼ ਜਲਦੀ ਦਿਆ ਕਰੋ, ਕਿਉਂਕਿ ਹੈਂਡ ਵਰਕ ਦੇ ਸੂਟਾਂ 'ਤੇ ਟਾਈਮ ਬਹੁਤ ਲੱਗ ਜਾਂਦਾ, ਇਸ ਲਈ ਇਹਨਾਂ ਦੇ ਆਰਡਰ ਜਲਦੀ ਦਿਆ ਕਰੋ। ਠੀਕ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਤੁਹਾਨੂੰ ਇਹ ਸੂਟ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।